ਇਸ ਵੇਲੇ ਅਸੀਂ ਮੌਜੂਦ ਹਾਂ ਨੈਵੀਗੇਟ ਵੀਜ਼ਾ ਪਾਰਟਨਰਸ ਦੇ ਆਫਿਸ ਦੇ ਠੀਕ ਬਾਹਰ। ਦੇਖ ਸਕਦੇ ਹੋ, ਮੇਰੇ ਨਾਲ ਸਾਰੇ ਲੋਕ ਮੌਜੂਦ ਨੇ ਜਿਨ੍ਹਾਂ ਦੇ ਨਾਲ ਨਾ ਇਨਸਾਫੀ ਕੀਤੀ ਗਈ ਹੈ ਨੈਵੀਗੇਟ ਵੀਜ਼ਾ ਪਾਰਟਨਰ ਵੱਲੋਂ। ਜੀ, ਤੁਹਾਨੂੰ ਦੱਸਣਾ ਚਾਹਾਂਗੀ, ਇੱਥੇ ਦੋ ਗੇਟ ਲਾਏ ਗਏ ਨੇ। ਗੇਟ ਹਲੇ ਇਸ ਵੇਲੇ ਬੰਦ ਹੈ, ਜਿੱਦਾਂ ਕਿਹਾ ਜਾ ਰਿਹਾ ਹੈ ਕਿ ਭੱਜ ਗਏ ਨੇ ਔਰ ਕੱਲ੍ਹ ਤੱਕ ਇੱਥੇ ਸੀ, ਸਵੇਰ ਤੱਕ ਇੱਥੇ ਸੀ, ਮਗਰ ਹੁਣ ਗੇਟ ਨੂੰ ਤਾਲਾ ਲੱਗਿਆ। ਇਸ ਆਫਿਸ ਦੇ ਦੋ ਜਿਹੜੇ ਗੇਟ ਬਣਾਏ ਗਏ ਹੈ ਕਿ ਲੋਕ ਜੇ ਇੱਕ ਪਾਸਿਓਂ ਆਉਣ ਲੈਣਦਾਰ ਤਾਂ ਦੂਜੇ ਪਾਸੇ ਵੱਲੋਂ ਉਹਨਾਂ ਕੋਲੋਂ ਨਿਕਲ ਜਾਇਆ ਜਾਂਦਾ ਸੀ ਇੱਥੋਂ। ਤੁਸੀਂ ਵੇਖ ਸਕਦੇ ਹੋ ਜੀ, ਮਿਨਿਸਟਰੀ ਆਫ ਓਵਰਸੀਜ਼ ਵੀਜ਼ਾ, ਕਿਸੇ ਹੋਰ ਦਾ ਇੱਥੇ ਬੋਰਡ ਲਾ ਦਿੱਤਾ ਗਿਆ, ਮਗਰ ਜਿਹੜਾ ਇਹ ਰਸਤਾ ਖੋਲ੍ਹ ਕੇ ਰੱਖਿਆ ਸੀ ਤਾਂ ਕਿ ਲੋਕ ਜਿਹੜੇ ਨੇ ਉਹਨਾਂ ਤੱਕ ਨਾ ਪਹੁੰਚ ਪਾਉਣ ਤੇ ਜਿਹੜੇ ਉਹਨਾਂ ਦੇ ਪੈਸੇ ਹੈ ਉਹਨਾਂ ਨੂੰ ਮੋੜਨੇ ਨਾ ਪੈਣ। ਵੇਖ ਸਕਦੇ ਹੋ, ਸਾਰੇ ਦੇ ਸਾਰੇ ਲੋਕ ਕਿੰਨੇ ਮਾਯੂਸ ਖੜ੍ਹੇ ਨੇ ਸਿਰਫ ਇੱਕ ਕਰਤੂਤ ਕਰਕੇ ਕਿ ਉਹਨਾਂ ਦੀ ਇੰਨੀ ਕਿਰਤ ਦੀ ਜਿਹੜੀ ਕਮਾਈ ਹੈ ਉਹ ਜਿਹੜੀ ਹੈ ਹੁਣ ਇਸ ਵੇਲੇ ਉਸਦਾ ਕੋਈ ਨਹੀਂ ਪਤਾ। ਨੈਵੀਗੇਟ ਵੀਜ਼ਾ ਪਾਰਟਨਰ ਦੇ ਜਿਹੜੇ ਨਿਖਿਲ ਨੇ, ਜਿਹੜੇ ਕਹੇ ਜਾਂਦਾ ਕਿ ਪ੍ਰਵਾਸੀ ਨੇ, ਲੁਧਿਆਣਾ ਦਾ ਜਨਮ ਹੈ ਤੇ ਯੂਪੀ ਸਾਈਡ ਦੇ ਰਹਿਣ ਵਾਲੇ ਨੇ, ਉਹਨਾਂ ਵਜੋਂ ਇਹਨਾਂ ਸਾਰਿਆਂ ਦੇ ਨਾਲ ਨਾ ਇਨਸਾਫੀ ਕੀਤੀ ਗਈ। ਮਾੜੀ ਕਰਤੂਤ ਅੱਜ ਐਡੀ ਵੱਡੀ ਕੀਤੀ ਗਈ। ਵੀਡੀਓਜ਼ ਵੀ ਤੁਹਾਨੂੰ ਦਿਖਾਈਆਂ ਵਿੱਚ ਕਿ ਮਹਿਲਾਵਾਂ ਦੇ ਨਾਲ ਹੱਥੋਂ ਪਾਈ ਹੋਈ ਹੈ, ਚਪੇੜਾਂ ਮਾਰੀਆਂ ਗਈਆਂ ਨੇ ਕੱਲ੍ਹ ਵੀ, ਅੱਜ ਵੀ, ਔਰ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਹੈ। ਔਰ ਇਸ ਤਰ੍ਹਾਂ ਦੀ ਜਦੋਂ ਵੀਡੀਓ ਸਾਹਮਣੇ ਆਉਂਦੀ ਹੈ, ਇਸ ਤਰ੍ਹਾਂ ਦੇ ਘਟਨਾਕ੍ਰਮ ਹੁੰਦੇ ਨੇ, ਕਿਤੇ ਨਾ ਕਿਤੇ ਦਿਲ ਨੂੰ ਦਹਿਲਾ ਦਿੰਦੇ ਨੇ ਕਿ ਕੀ ਹੋ ਰਿਹਾ ਸਾਡੇ ਦੇਸ਼ 'ਚ, ਕੀ ਹੋ ਰਿਹਾ ਦੁਨੀਆ 'ਚ, ਕੀ ਹੋ ਰਿਹਾ ਸਾਡੇ ਆਪਣੇ ਪੰਜਾਬ 'ਚ ਤੇ ਕੀ ਹੋ ਰਿਹਾ ਅੰਮ੍ਰਿਤਸਰ 'ਚ। ਵੀਡੀਓ ਤੁਹਾਨੂੰ ਤਫਤੀਸ਼ ਦੇ ਨਾਲ ਦਿਖਾਉਂਦੇ ਹਾਂ। ਹੁਣ ਨੈਵੀਗੇਟ ਵੀਜ਼ਾ ਪਾਰਟਨਰ ਤੋਂ ਥੱਲੇ ਆਉਂਦੇ ਹੀ ਸਤਬੀਰ ਸਿੰਘ ਜੀ, ਜੋ ਕਿ ਤਰਨਤਾਰਨ ਤੋਂ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜਾ ਦੂਸਰਾ ਆਫਿਸ ਹੈ ਇਹਨਾਂ ਦਾ ਜਰਮਨ ਇਨ, ਪੈਸਿਆਂ ਦਾ ਲੈਣ ਦੇਣ ਉੱਥੇ ਵੀ ਹੁੰਦਾ ਸੀ, ਅੱਧੇ ਪੈਸੇ ਇੱਥੇ ਲਿੱਤੇ ਗਏ, ਅੱਧੇ ਪੈਸੇ ਉੱਥੇ ਲਿੱਤੇ ਗਏ। ਜਾਣਨਾ ਚਾਹਾਂਗੀ ਉਹ ਕਿੱਥੇ ਆਫਿਸ?
ਉਹ ਮੈਡਮ ਚੌਥੇ ਫਲੋਰ 'ਤੇ ਹੈ ਜੀ, ਦੂਸਰੀ ਸਟੇਟ 'ਚ।
ਅੱਛਾ, ਦੂਸਰੇ SCO ਵਿੱਚ ਚੌਥੇ ਫਲੋਰ ਤੇ ਹੈਗਾ।
ਚੌਥੇ ਫਲੋਰ 'ਤੇ ਹੈ ਜੀ।
ਸੋ ਉੱਥੇ ਇਸ ਵੇਲੇ ਆਫਿਸ ਚੱਲ ਰਿਹਾ ਹੋਏਗਾ?
ਹਾਂਜੀ, ਚੱਲਦਾ ਜੀ ਉਹ।
ਕਿਉਂਕਿ ਅਸੀਂ ਇੱਥੇ ਪਹੁੰਚੇ ਨੈਵੀਗੇਟ ਵੀਜ਼ਾ ਪਾਰਟਨਰ, ਇਹਨਾਂ ਦਾ ਆਫਿਸ ਤਾਂ ਇੱਥੇ ਬੰਦ ਮਿਲਿਆ। ਚੱਲਦੇ ਹਾਂ ਜਰਮਨ ਤੇ ਦੇਖਦੇ ਹਾਂ ਕਿ ਉਹ ਕਿੱਦਾਂ ਆਪਣੀ ਧੜੱਲੇ ਨਾਲ ਆਪਣੀ ਗੁੰਡਾਗਰਦੀ ਕਰਨ ਲਈ ਇਸ ਵੇਲੇ ਵੀ ਆਫਿਸ ਖੋਲ੍ਹ ਕੇ ਬੈਠੇ ਨੇ ਤੇ ਗੱਲ ਵੀ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਕੀ ਕੀਤਾ ਗਿਆ ਇਹਨਾਂ ਸਾਰਿਆਂ ਦੇ ਨਾਲ, ਕਿੱਥੇ ਨੇ ਇਹਨਾਂ ਦੇ ਵਰਕ ਪਰਮਿਟ ਜਿਹੜੇ ਉਹ ਫੋਨ 'ਚ ਈ ਵੀਜ਼ਾ ਵਿਖਾਉਂਦੇ ਸੀ। ਅਸੀਂ ਵੀ ਤਾਂ ਵੇਖੀਏ ਈ ਵੀਜ਼ਾ ਆਖਿਰ ਕਿੱਦਾਂ ਦਾ ਹੁੰਦਾ। ਚੱਲਦੇ ਹਾਂ ਤੇ ਵੇਖਦੇ ਹਾਂ। ਸੋ ਇਸ ਵੇਲੇ ਜਰਮਨ ਦਾ ਦਰਵਾਜ਼ਾ ਖੁੱਲ੍ਹ ਚੁੱਕਾ ਹੈ, ਜੋ ਕਿ ਬਾਰ-ਬਾਰ ਸਾਨੂੰ ਬਾਹਰ ਫੋਨ ਆ ਰਹੇ ਸੀ, ਉਹਨਾਂ ਨੂੰ ਕਹਿ ਕੇ ਦਰਵਾਜ਼ਾ ਖੁਲਵਾ ਲਿੱਤਾ ਗਿਆ। ਇਸ ਵੇਲੇ ਵੇਖ ਸਕਦੇ ਹੋ ਜੀ, ਦਰਵਾਜ਼ਾ ਖੁੱਲ੍ਹਣ ਤੋਂ ਬਾਅਦ ਕਿਆ ਆਲੀਸ਼ਾਨ ਆਫਿਸ ਬਣਾਇਆ ਗਿਆ ਹੈ ਔਰ ਜਿਹੜੇ ਲੋਕ ਨੇ ਉਹ ਇਸ ਵੇਲੇ ਆਫਿਸ ਦਾ ਜਿਹੜਾ ਸਟਾਫ ਹੈ ਸਾਰਾ ਲੁਕਿਆ ਬੈਠਿਆ ਅੰਦਰ। ਆਫਿਸ ਦੇਖ ਸਕਦੇ ਹੋ ਕਿੰਨੇ ਸੋਹਣੇ ਢੰਗ ਨਾਲ ਬਣਾਇਆ ਗਿਆ। ਇਸੇ ਆਫਿਸ ਵਿੱਚ ਮਹਿਲਾ ਜਿਹੜੀਆਂ ਕਰਮੀ ਨੇ ਉਹਨਾਂ ਨੇ ਇਸ ਨੂੰ ਲੋਕ ਲਗਾਇਆ ਔਰ ਇੱਥੇ ਉਹ ਗਈਆਂ ਸੀ ਔਰ ਇਸ ਤੋਂ ਬਾਅਦ ਉਹ ਆਈਲਟਸ ਦੀਆਂ ਜਿਹੜੀਆਂ,
ਉਹ ਮੈਡਮ ਵੀ ਅੰਦਰ ਜਿਹਨੇ ਪੈਸੇ ਲਏ ਨਾਲ ਇਹਨਾਂ ਦੇ।
ਸੋ ਜਿਹੜੀ ਮੈਡਮ ਹੈ ਉਹ ਵੀ ਨਾਲ ਹੈ।
ਜਿਹਨਾਂ ਪੈਸੇ ਲਏ ਉਹ ਵੀ ਨਾਲ।
ਸੋ ਵੇਖ ਸਕਦੇ ਹੋ, ਵੇਖ ਸਕਦੇ ਹੋ ਜੀ, ਵੇਖ ਸਕਦੇ ਹੋ ਦਰਵਾਜ਼ਾ ਖੁਲਵਾਇਆ ਗਿਆ ਹੈ ਜ਼ਬਰਦਸਤੀ ਕਰਕੇ।
ਸੋ ਇਹ ਬਾਊਂਸਰ ਤੁਸੀਂ ਵੇਖ ਪਾ ਰਹੇ ਹੋ, ਇਹਨਾਂ ਨੇ ਚਪੇੜਾਂ ਮਾਰੀਆਂ ਸੀ ਜੀ,
ਸ਼ਰਮ ਨਹੀਂ ਆਈ ਉਦੋਂ ਦੀ, ਉਹ ਫੇਰ ਵੜਿਆ।
ਉਹ ਮੈਡਮ ਜਿਹਨੇ ਨਾਲ ਮੈਡਮ ਸੁਨੇਹਾ ਦੇ ਪੈਸੇ ਲਏ ਸਾਡੇ ਕੋਲ, ਉਹ ਮੈਡਮ ਨਾਲ
ਇਹਨਾਂ ਨੇ ਚਪੇੜਾਂ ਮਾਰੀਆਂ ਸੀ। ਹਾਂਜੀ ਮੈਡਮ, ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ ਇਸ ਵੇਲੇ। ਤੁਹਾਡੇ ਨਾਲ ਜਿੰਨੇ ਲੋਕ ਇੱਥੇ ਮੌਜੂਦ ਨੇ, ਕਹਿ ਰਹੇ ਤੁਸੀਂ ਪੈਸੇ ਲੈਂਦੇ ਸੀ ਤੇ ਰਿਸਿਪਟਾਂ ਤੁਸੀਂ ਕੱਟੀਆਂ।
ਇਹਨੇ ਮੈਡਮ ਨਾਲ ਲਈ ਸਾਡੇ ਕੋਲ ਪੈਸੇ, ਸੁਨੇਹਾ ਮੈਡਮ ਦੇ ਨਾਲ।
ਕੀ ਕਹਿਣਾ ਚਾਹੋਗੇ ਮੈਡਮ? ਮੈਡਮ, ਕੀ ਕਹਿਣਾ ਚਾਹੋਗੇ? ਮੈਡਮ, ਕੀ ਕਹਿਣਾ ਚਾਹੋਗੇ? ਮੂੰਹ ਤੇ ਰੁਮਾਲ ਰੱਖਣ ਨਾਲ ਕੁਝ ਨਹੀਂ ਹੋਣਾ, ਜਵਾਬ ਤੁਹਾਨੂੰ ਦੇਣੇ ਪੈਣਗੇ ਕਿਉਂਕਿ ਮੀਡੀਆ।
ਮੈਡਮ ਆਹ ਦੋ ਜਣੇ ਹੀ ਨਾਲ ਜਿਹੜੇ ਗੱਲ ਪੈਂਦੇ ਅਸੀਂ ਕਵਰ
ਹਾਂਜੀ,
ਤੁਸੀਂ ਪਏ ਆ, ਇਹ ਅੱਜ ਕੱਲ ਪਿਆ ਆਂਦਾ ਵੀ ਸਾਨੂੰ ਆਂਦਾ ਜੋ ਮਰਜ਼ੀ ਕਰ ਲਓ, ਸਾਨੂੰ ਕਰ ਲੋਗੇ।
ਅੱਛਾ, ਇੱਕ ਮਿੰਟ, ਤੁਸੀਂ ਮਹਿਲਾਵਾਂ ਨੂੰ ਚਪੇੜਾਂ ਮਾਰੀਆਂ ਅੱਜ? ਤੁਸੀਂ ਮਹਿਲਾਵਾਂ ਨੂੰ ਚਪੇੜਾਂ ਮਾਰੀਆਂ?